ਸਰਕਾਰ ਖੁਦ ਇਹ ਮੰਨਦੀ, ਤਾਈਓ ਯੁੱਧ ਨਸ਼ਾ ਵਿਰੁੱਧ ਚਲਾਇਆ ਨਾ। ਹੁਣ ਜਿਹੜੇ ਰੋਜ਼ ਇਹ ਅੰਕੜੇ ਸਰਕਾਰ ਤੇ ਪੁਲਿਸ ਕਹਿੰਦੀ ਆ ਵੀ ਅਸੀਂ ਅੱਜ 250 ਨਸ਼ਾ ਤਸਕਰ ਫੜ ਲਏ, ਅੱਜ ਅਸੀਂ 300 FIR ਨਸ਼ੇ ਤੇ ਕਰਤੀਆਂ, ਉਹ ਹਵਾ ਚੋਂ ਤਾਂ ਨਹੀਂ ਗਈਆਂ, ਹੈਗਾ ਤਾਂ ਹੀ ਹੋ ਰਹੀਆਂ ਨਾ। ਪਰ ਇੱਥੇ ਅੱਜ ਮਨਦੀਪ ਦੇ ਨਾਲ ਖੜਨ ਦੀ ਡਾਢੀ ਤਗੜੀ ਲੋੜ ਆ, ਇਹ ਇੱਕ ਅਨਸਰ ਦੀ ਲੋੜ ਆ। ਮੈਂ ਕਹੂੰਗਾ ਸਿਆਸੀ ਪਾਰਟੀਆਂ ਜਿੰਨੀਆਂ ਨੇ ਉਹਨਾਂ ਦਾ ਵੀ ਫਰਜ਼ ਆ, ਜਿੰਨੀਆਂ ਲੋਕ ਜਥੇਬੰਦੀਆਂ ਨੇ ਉਹਨਾਂ ਨੂੰ ਤਾਂ ਕੰਧ ਬਣਨਾ ਚਾਹੀਦਾ। ਮਨਦੀਪ ਨੇ ਅੱਜ ਕੁਝ ਚੈਨਲਾਂ ਦੇ ਉੱਪਰੋਂ ਬੋਲਿਆ ਤੇ ਮਨਦੀਪ ਕਹਿੰਦਾ ਜੇਕਰ ਇਹ ਚਿੱਟਾ ਵੇਚਣ ਵਾਲੇ ਤੇ ਇਹ ਨੈਕਸਸ ਬਣਾ ਕੇ, ਗੱਠਜੋੜ ਬਣਾ ਕੇ ਇਹ ਕਹਿ ਸਕਦੇ ਆ ਵੀ ਅਸੀਂ ਮਾਰਾਂਗੇ, ਤਾਂ ਫਿਰ ਹੱਕ ਸੱਚ ਵਾਲੇ ਲੋਕਾਂ ਨੂੰ ਕਿਹੜਾ ਗੋਲੀ ਵੱਜੀ ਆ, ਉਹ ਵੀ ਤਾਂ ਅਸੀਂ ਇਕੱਠੇ ਹੋ ਕੇ ਬੋਲ ਹੀ ਸਕਦੇ ਆ। ਮਨਦੀਪ ਕਹਿੰਦਾ ਜੇ ਇਹ ਇਕੱਠੇ ਹੋ ਸਕਦੇ ਆ ਤੇ ਅਸੀਂ ਵੀ ਹੋ ਸਕਦੇ ਆ। ਮਨਦੀਪ ਦੀ ਇਹ ਲਲਕਾਰ ਪੰਜਾਬ ਨੂੰ ਸੁਣ ਲੈਣੀ ਚਾਹੀਦੀ ਆ। ਪੀਛੇ ਪਛਤਾਇਆ ਕਿਆ ਹੋਤ ਜਬ ਚਿੜੀਆ ਚੁਗ ਗਈ ਖੇਤ। ਤੇ ਅਸੀਂ ਪੰਜਾਬੀ ਹਮੇਸ਼ਾ ਉਦੋਂ ਹੀ ਜਾਗਦੇ ਆ ਜਦੋਂ ਚਿੜੀਆ ਖੇਤ ਚੁਗ ਚੁੱਕੀ ਹੁੰਦੀ ਆ।